ਮੈਨੂੰ ਲੱਗਦਾ ਹਿਸਟਰੀ 'ਚ, ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰ ਹੋਊਗਾ ਕਿ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਉਣ ਦੀ ਕੋਸ਼ਿਸ਼ ਕੀਤੀ BharatBhushanAshu। Congress ਦਾ ਰਾਜ ਹੋਵੇ ਪੁਰਾਣਾ ਤੇ ਉਹਦੇ ਵਿੱਚੋਂ ਰਿਕਾਰਡ ਹੀ ਗਾਇਬ ਹੋ ਜਾਵੇ। ਇਹਦੇ 'ਚ ਤਾਂ ਸਾਡੀ ਨਿਗਾਹ ਦੇ ਵਿੱਚ ਇਹ ਵੀ ਆਇਆ ਕਿ ਰਿਕਾਰਡ ਦੀ ਐਮਬੈਜ਼ਲਮੈਂਟ ਹੋਈ ਹੈ, ਪੁਰਾਣਾ ਰਿਕਾਰਡ ਹੀ ਨਹੀਂ ਕਹਿੰਦੇ ਲੱਭ ਰਿਹਾ ਸਕੂਲ ਦਾ। ਤੇ ਜਦੋਂ ਸਾਨੂੰ ਪੁੱਛਿਆ ਰਿਕਾਰਡ ਕਿੱਥੇ ਹੈ, ਪਤਾ ਕਰਵਾਇਆ, ਉਹ ਇੱਕ ਦੂਜੇ ਦੇ ਉੱਤੇ ਸਿੱਟ ਰਹੇ ਨੇ। ਉਹ ਕਹਿੰਦਾ ਜੀ ਮੈਨੂੰ ਨਹੀਂ ਪਤਾ, ਇਹਨੂੰ ਪਤਾ, ਇਹਨੂੰ ਨਹੀਂ ਪਤਾ, ਇਹਨੂੰ ਪਤਾ। ਇਹ ਜੋ ਦਿਖ ਰਿਹਾ ਇਹ ਉਹ ਮਾਮਲਾ ਨਹੀਂ, ਇਹ ਇਸ ਤੋਂ ਵੀ ਬਹੁਤ ਵੱਡਾ ਮਾਮਲਾ ਹੈ। ਵੱਡੇ ਵੱਡੇ ਮਗਰਮੱਛ ਇਹਦੇ 'ਚ ਲਿਪਟ ਜਾਣੇ ਨੇ ਔਰ ਇਹਦੀ ਜਿਹੜੇ ਤਾਰ ਨੇ ਇਹ ਮੈਨੂੰ ਲੱਗਦਾ ਕਾਂਗਰਸ ਦੇ ਕਈ ਵੱਡੇ ਲੀਡਰਾਂ ਨਾਲ ਜਾ ਕੇ ਜੁੜਨੇ। ਸੋ ਕਾਂਗਰਸ ਦੀ ਸਰਕਾਰ ਦੇ ਵਿੱਚ ਜੇ ਰਿਕਾਰਡ ਦੀ ਐਮਬੈਜ਼ਲਮੈਂਟ ਹੋਈ ਹੈ, ਛੱਡਾਂਗੇ ਨਹੀਂ, ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਛੱਡਾਂਗੇ। ਨਾਲ ਤਾਂ ਇਹ ਬਹੁਤ ਕਰੋੜੀ ਘਟਾਲਾ ਜਿਹੜਾ ਇਹ ਇਸ ਗੱਲ ਦੇ ਥੱਲੇ ਛੁਪ ਜੂਗਾ ਕਿ ਮੈਂ ਲੋਕਾਂ 'ਚ ਰੌਲਾ ਪਾਉਂਗਾ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਆਪਣੇ ਅਫਸਰਾਂ ਤੋਂ ਮੈਨੂੰ ਸੰਮਨ ਕਰਾ ਰਹੀ ਹੈ ਵਿਜੀਲੈਂਸ ਤੋਂ। ਤਾਂ ਜਦ ਪਾਇਆ ਗਿਆ ਕਿ ਐਸਐਸਪੀ ਯਾਰ ਹੈ ਤੇ ਆਪਸ 'ਚ ਬੈਠ ਕੇ ਇਹਨਾਂ ਨੇ ਉਹਨੂੰ ਫਾਇਦਾ ਪਹੁੰਚਾਉਣ ਦੀ ਤੇ ਇਸ ਘੁਟਾਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਇਮੀਡੀਏਟਲੀ ਉਸ ਐਸਐਸਪੀ ਤੇ ਕਾਰਵਾਈ ਕਰਦੇ ਹੋਏ ਉਸ ਐਸਐਸਪੀ ਨੂੰ ਸਸਪੈਂਡ ਕੀਤਾ। BharatBhushanAshu ਨੇ ਆਪਣੇ ਯਾਰ ਵਿਜੀਲੈਂਸ ਦੇ ਐਸਐਸਪੀ ਨਾਲ ਗੱਲ ਕੀਤੀ ਔਰ ਉਹਨੂੰ ਕਹਿੰਦਾ ਵੀ ਦੇਖ, ਮੈਨੂੰ ਬਚਾਉਣ ਦਾ ਇੱਕੋ ਤਰੀਕਾ ਹੈ ਕਿ ਤੂੰ ਮੇਰਾ ਕਲਾਸ ਫੈਲੋ ਹੈ, ਮੇਰੇ ਨਾਲ ਪੜ੍ਹੇ ਹੈ, ਮੈਨੂੰ ਇੱਕ ਸੰਮਨ ਜਾਰੀ ਕਰ ਦੇ, ਮੈਂ ਇੱਕ ਤੀਰ ਨਾਲ ਦੋ ਨਿਸ਼ਾਨੇ ਖੇਲ ਦੂੰਗਾ।
The city headlines ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਅੱਜ ਇੱਕ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਵਿਜੀਲੈਂਸ ਦੇ ਐਸਐਸਪੀ ਦੇ ਵੱਲੋਂ BharatBhushanAshu, ਜੋ ਕਿ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਨੂੰ ਤਲਬ ਕੀਤਾ ਗਿਆ, ਸੋ ਸੰਮਨ ਭੇਜੇ ਗਏ, ਜਿਸ ਤੋਂ ਬਾਅਦ aam aadmi party ਦੀ ਸਰਕਾਰ ਨੇ ਵਿਜੀਲੈਂਸ ਦੇ ਐਸਐਸਪੀ ਨੂੰ ਜਿਹੜਾ ਹੈ ਸਸਪੈਂਡ ਕਰ ਦਿੱਤਾ। ਸਾਡੇ ਨਾਲ ਕੈਬਨਿਟ mantri ਤਰਨਪ੍ਰੀਤ ਸਿੰਘ ਸੋਂਦ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਇੱਕ ਮਾਮਲਾ ਬੜਾ ਸਾਹਮਣੇ ਆਇਆ ਸੀ ਕਿ BharatBhushanAshu ਨੂੰ ਵਿਜੀਲੈਂਸ ਦੇ ਵੱਲੋਂ ਸੰਮਨ ਪੇਸ਼ ਕੀਤੇ ਗਏ ਸੀ ਕਿ ਉੱਥੇ ਆ ਕੇ ਜਿਹੜਾ ਗੱਲਬਾਤ ਕੀਤੀ ਜਾਵੇ, ਤੇ ਜਿਸ ਤੋਂ ਬਾਅਦ aam aadmi party ਦੀ ਸਰਕਾਰ ਨੇ, punjab ਸਰਕਾਰ ਨੇ ਐਸਐਸਪੀ ਨੂੰ ਜਿਹੜਾ ਸਸਪੈਂਡ ਕਰ ਦਿੱਤਾ। ਕੀ ਮਾਮਲਾ ਕੀ ਪੂਰਾ?
ਦੇਖੋ, ਮੈਨੂੰ ਲੱਗਦਾ ਹਿਸਟਰੀ 'ਚ, ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰ ਹੋਊਗਾ ਕਿ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਉਣ ਦੀ ਕੋਸ਼ਿਸ਼ ਕੀਤੀ BharatBhushanAshu। ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਖਬਰ ਦਿਖਾਉਣੀ ਚਾਹੁੰਦਾ, ਇਹ ਖਬਰ ਤੇ ਨਿਗਾਹ ਮਾਰੋ। ਇਹ new model senior model school ਹੈ ਉਰੇ, ਬਹੁਤ ਪ੍ਰਾਈਮ ਲੋਕੇਸ਼ਨ ਤੇ, ਮੇਬੀ ਸਰਾਭਾ ਨਗਰ 'ਚ ਹੈ ਸ਼ਾਇਦ। ਇਸ ਸਕੂਲ ਦੀ ਜ਼ਮੀਨ ਹੈ ਜਿਹੜੀ ਉਹ ਕਈ ਕਰੋੜਾਂ ਦੀ ਹੈ, ਕਈ ਕਰੋੜਾਂ ਦੀ ਨਹੀਂ, ਮਤਲਬ ਕਈ ਹਜ਼ਾਰ ਕਰੋੜਾਂ ਦੀ ਹੋ ਗਈ ਉਹ ਜ਼ਮੀਨ। ਇਹਦਾ ਪਹਿਲੀ ਗੱਲ ਤਾਂ ਇਸ ਜ਼ਮੀਨ ਦਾ ਘਪਲਾ ਤਾਂ ਇੱਕ ਬਾਅਦ ਚੋਂ ਆਪਾਂ 1 ਮਿੰਟ ਬਾਅਦ ਚੋਂ ਜ਼ਿਕਰ ਕਰਦੇ ਹਾਂ। ਕੱਲ੍ਹ ਜਿਹੜੇ ਇਸ ਸਕੂਲ ਦੇ ਨਾਲ ਜਿਹੜੇ ਬੱਚੇ ਪੜ੍ਹੇ ਨੇ, ਅੱਜ ਉਹ ਬਜ਼ੁਰਗ ਹੋ ਗਏ। ਵੱਡੇ ਵੱਡੇ ਉਰੇ ਜਾਣੀ ਕਿ ਜਿਹੜੇ ਇੰਡਸਟਰੀਲਿਸਟ ਨੇ ਉਹ ਇਸ ਸਕੂਲ ਚੋਂ ਪੜ੍ਹੇ ਹੋਏ ਨੇ, ਅੱਜ ਉਹ ਪੋਤੇ ਪੋਤੀਆਂ ਵਾਲੇ ਵੀ ਹੋ ਗਏ। ਉਹਨਾਂ ਨੇ ਇਹ ਗੱਲ ਉਠਾਈ ਕਿ ਜੀ ਇਹ ਬਹੁਤ ਪ੍ਰਾਈਮ ਲੈਂਡ ਹੈ, ਇਸ ਲੈਂਡ ਦੇ ਵਿੱਚ ਬਈ ਬਾਰ-ਬਾਰ ਨਾਮ ਬੋਲਦਾ, ਕਦੇ BharatBhushanAshu ਦਾ, ਕਦੇ ਉਹਦੇ ਭਰਾ ਦਾ ਨਰਿੰਦਰ ਕਾਲੇ ਦਾ ਨਾਮ ਬੋਲਦਾ ਵੀ ਇਹਦੇ ਵਿੱਚ ਜ਼ਮੀਨ ਦਾ ਬਹੁਤ ਵੱਡਾ ਘੁਟਾਲਾ ਹੋ ਰਿਹਾ, ਵੀ ਇਹਨਾਂ ਨੇ ਆਪਣੀ ਜਾਣੀ ਕਿ ਉਹ ਬਣਾ ਲਈਆਂ, ਸੰਸਥਾਵਾਂ ਤਿਆਰ ਕਰਦੀਆਂ। ਇਹ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਸੀਗਾ, ਇਹ ਇਨਵੈਸਟੀਗੇਸ਼ਨ ਹੋਣ ਵਾਲਾ ਮੈਟਰ ਹੈ ਜਿਹੜੀ ਕਿ ਇਨਵੈਸਟੀਗੇਸ਼ਨ ਚੱਲਦੀ ਹੈ। ਪਰ ਇਨ ਦਾ ਮੀਨਵਾਈਲ ਕੀ ਹੋਇਆ ਕਿ ਅਸੀਂ ਕੀ ਦੇਖਿਆ, ਚੱਲਦੀ ਇਲੈਕਸ਼ਨ ਦੇ ਵਿੱਚ ਇਹ ਮੁੱਦੇ ਦੇ ਉੱਤੇ ਜਿਵੇਂ ਹੀ ਪੇਰੈਂਟਸ ਨੇ ਕੱਲ ਬੋਲਿਆ, ਪੇਰੈਂਟਸ ਨੇ ਬੋਲੇ, ਸਾਨੂੰ ਤਾਂ ਕੋਈ ਸਰੋਕਾਰ ਨਹੀਂ, ਸਾਨੂੰ ਤਾਂ ਲੈਣਾ ਦੇਣਾ ਨਹੀਂ ਸੀ, ਪਰ ਜਦੋਂ ਪੇਰੈਂਟਸ ਨੇ ਬੋਲਿਆ ਤਾਂ bharat bhushan ashu ਨੇ ਸੋਚਿਆ ਵੀ ਕਿਤੇ ਮੈਨੂੰ ਇਸ ਚੀਜ਼ ਦਾ ਡੈਂਟ, ਮੈਨੂੰ ਡੈਮੇਜ ਨਾ ਹੋ ਜਾਵੇ ਬਹੁਤ ਵੱਡੇ ਲੈਵਲ ਤੇ। bharat bhushan ashu ਨੇ ਆਪਣੇ ਯਾਰ ਵਿਜੀਲੈਂਸ ਦੇ ਐਸਐਸਪੀ ਨਾਲ ਗੱਲ ਕੀਤੀ ਔਰ ਉਹਨੂੰ ਕਹਿੰਦਾ ਵੀ ਦੇਖ, ਮੈਨੂੰ ਬਚਾਉਣ ਦਾ ਇੱਕੋ ਤਰੀਕਾ ਹੈ ਕਿ ਤੂੰ ਮੇਰਾ ਕਲਾਸ ਫੈਲੋ ਹੈ, ਮੇਰੇ ਨਾਲ ਪੜ੍ਹੇ ਹੈ, ਮੈਨੂੰ ਇੱਕ ਸੰਮਨ ਜਾਰੀ ਕਰ ਦੇ, ਮੈਂ ਇੱਕ ਤੀਰ ਨਾਲ ਦੋ ਨਿਸ਼ਾਨੇ ਖੇਲ ਦੂੰਗਾ। ਨਾਲ ਤਾਂ ਇਹ ਬਹੁਤ ਕਰੋੜੀ ਘਟਾਲਾ ਜਿਹੜਾ ਇਹ ਇਸ ਗੱਲ ਦੇ ਥੱਲੇ ਛੁਪ ਜੂਗਾ ਕਿ ਮੈਂ ਲੋਕਾਂ 'ਚ ਰੌਲਾ ਪਾਉਂਗਾ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਆਪਣੇ ਅਫਸਰਾਂ ਤੋਂ ਮੈਨੂੰ ਸੰਮਨ ਕਰਾ ਰਹੀ ਹੈ ਵਿਜੀਲੈਂਸ ਤੋਂ। ਜਿਵੇਂ ਹੀ ਇਹ ਸੰਮਨ ਆਇਆ, ਅਖਬਾਰਾਂ 'ਚ ਅੱਜ ਖਬਰ ਆਈ, ਤਾਂ ਮੁੱਖ mantri punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨੋਟਿਸ 'ਚ ਆਉਂਦੇ ਸਾਰ ਉਹਨਾਂ ਨੇ ਇਸ ਗੱਲ ਦੇ ਪਿੱਛੇ ਇਨਕੁਆਇਰੀ ਕਰਵਾਈ ਵੀ ਫਟਾਫਟ ਚੈੱਕ ਕਰੋ ਵੀ ਇਹ ਮਸਲਾ ਹੋਇਆ ਤਾਂ ਕੀ ਹੋਇਆ। ਤਾਂ ਜਦ ਪਾਇਆ ਗਿਆ ਕਿ ਐਸਐਸਪੀ ਯਾਰ ਹੈ ਤੇ ਆਪਸ 'ਚ ਬੈਠ ਕੇ ਇਹਨਾਂ ਨੇ ਉਹਨੂੰ ਫਾਇਦਾ ਪਹੁੰਚਾਉਣ ਦੀ ਤੇ ਇਸ ਘੁਟਾਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਇਮੀਡੀਏਟਲੀ ਉਸ ਐਸਐਸਪੀ ਤੇ ਕਾਰਵਾਈ ਕਰਦੇ ਹੋਏ ਉਸ ਐਸਐਸਪੀ ਨੂੰ ਸਸਪੈਂਡ ਕੀਤਾ। ਔਰ ਜਿਹੜਾ ਇਹ ਇਲੈਕਸ਼ਨ ਤਾਂ 19 ਤਰੀਕ ਨੂੰ ਹੋ ਜਾਣੀ ਹੈ, ਕੋਈ ਗੱਲ ਨਹੀਂ, 23 ਨੂੰ ਰਿਜ਼ਲਟ ਵੀ ਆ ਜਾਣਾ, ਲੋਕਾਂ ਨੇ ਫਤਵਾ ਜਾਰੀ ਦੇ ਦੇਣਾ, ਆਪਣਾ ਕਰ ਦੇਣਾ। ਪਰ ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਇਸ ਕੇਸ ਤੋਂ ਬਾਅਦ ਚੋਂ ਇਹ ਜਿਹੜਾ ਘੁਟਾਲਾ ਹੁਣ ਸਾਹਮਣੇ ਨਿਖੜ ਕੇ ਆਇਆ, ਇਹਦੇ 'ਚ ਬਖਸ਼ਾਂਗੇ ਨਹੀਂ। ਇਹ ਹੁਣ ਇਹਦੀ ਪੂਰੀ ਸੀਰੀਅਸਲੀ ਜਾਂਚ ਕਰਾਵਾਂਗੇ ਬਈ ਇਹ ਘੁਟਾਲੇ ਦੇ ਵਿੱਚ ਜਿਹਦੇ ਡਰ ਦੇ ਪਿੱਛੇ ਇਹਨਾਂ ਨੇ ਤੀਰ ਖੇਲਿਆ, ਇਹਦੇ ਪਿੱਛੇ ਕਿਹਦਾ ਕਿਹਦਾ ਹੱਥ ਹੈ, ਇਹਦੀ ਪੂਰੀ ਚੰਗੀ ਤਰ੍ਹਾਂ ਜਾਂਚ ਕਰਾਵਾਂਗੇ ਔਰ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹਨੂੰ ਛੱਡਾਂਗੇ ਨਹੀਂ, ਉਹਦੇ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਹ ਕੇਸ ਆਇਆ ਜੀ।
ਸਰ, ਕਿਵੇਂ ਦੇਖਦੇ ਹੋ ਇਸ ਮਾਮਲੇ ਦੇ ਵਿੱਚ 8 ਜਨਵਰੀ 2025 ਨੂੰ ਜਿਹੜੀ FIR register ਹੁੰਦੀ ਹੈ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 5 ਦੇ ਵਿੱਚ, ਫਿਰ ਸੰਮਨ ਜਿਹੜੇ ਆ ਹੁਣ ਇੰਨੇ ਮਹੀਨਿਆਂ ਬਾਅਦ ਜਿਹੜੇ ਦਿੱਤੇ ਜਾਂਦੇ ਨੇ?
ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਇਸ ਕੇਸ ਦੇ ਵਿੱਚ ਹਲੇ ਬਹੁਤ ਕੁਝ ਨਿਕਲਣਾ। ਇਹ ਤਾਂ ਸਮਝ ਲਓ ਵੀ ਇੱਕ ਗਲੇਸ਼ੀਅਰ ਦੀ ਇੱਕ ਟਿੱਪ ਹੁੰਦੀ ਹੈ ਨਾ, ਟਿਪ ਆਫ the glacier. ਇਹ ਜੋ ਦਿਖ ਰਿਹਾ ਇਹ ਉਹ ਮਾਮਲਾ ਨਹੀਂ, ਇਹ ਇਸ ਤੋਂ ਵੀ ਬਹੁਤ ਵੱਡਾ ਮਾਮਲਾ ਹੈ। ਜਦੋਂ ਇਹਦੀ ਹੁਣ, ਕਿਉਂਕਿ ਹੁਣ ਇਲੈਕਸ਼ਨ ਦੇ ਵਿੱਚ ਜੇ ਅਸੀਂ ਕੋਈ ਵੀ ਕਾਰਵਾਈ ਕਰਵਾਵਾਂਗੇ ਇਹਦੇ ਤੇ, ਇਹਨੇ ਫੇਰ ਲੋਕਾਂ ਨੂੰ ਇਹ ਜਾ ਕੇ ਕਹਿਣਾ ਵੀ ਸ਼ਾਇਦ ਮੈਨੂੰ ਧੱਕਾ ਕਰਦੇ ਆ। ਕੋਈ ਨਹੀਂ, ਇਹਨੂੰ ਇਲੈਕਸ਼ਨ ਲੜ ਲੈਣ ਦਿਓ, 19 ਤਰੀਕ ਵੀ ਆਈ ਲਓ, ਇਲੈਕਸ਼ਨ ਨਿਬੜਨ ਤੋਂ ਬਾਅਦ ਚੋਂ ਇਹਦਾ ਫਿਰ ਹੁਣ ਦੁੱਧ ਦਾ ਦੁੱਧ ਪਾਣੀ ਪਾਣੀ ਕਰਾਂਗੇ। ਇਹ 'ਚ ਸਾਰਾ ਪੂਰੀ ਜਾਂਚ ਕਰਾਵਾਂਗੇ ਵੀ ਇਹ 'ਚ ਕਿਵੇਂ ਕਿਵੇਂ ਕੀ ਕੀ ਚੀਜ਼ਾਂ। ਇਹਦੇ 'ਚ ਤਾਂ ਸਾਡੀ ਨਿਗਾਹ ਦੇ ਵਿੱਚ ਇਹ ਵੀ ਆਇਆ ਕਿ ਰਿਕਾਰਡ ਦੀ ਐਮਬੈਜ਼ਲਮੈਂਟ ਹੋਈ ਹੈ, ਪੁਰਾਣਾ ਰਿਕਾਰਡ ਇਹ ਨਹੀਂ ਕਹਿੰਦੇ ਲੱਭ ਰਿਹਾ ਸਕੂਲ ਦਾ, ਉਹ ਵੀ ਚੈੱਕ ਕਰਵਾਵਾਂਗੇ ਵੀ ਰਿਕਾਰਡ ਕਿੱਥੇ ਗਾਇਬ ਹੋਇਆ, ਕਿਹਨੇ ਕੀਤਾ, ਕਿਹੜੇ ਅਫਸਰਾਂ ਨੇ ਰਲ ਕੇ ਗਾਇਬ ਕੀਤਾ, ਕਿਉਂਕਿ ਉਸ ਸਮੇਂ ਇਹਨਾਂ ਦੀ ਸਰਕਾਰ ਸੀ ਕਾਂਗਰਸ ਦੀ। ਸੋ ਕਾਂਗਰਸ ਦੀ ਸਰਕਾਰ ਦੇ ਵਿੱਚ ਜੇ ਰਿਕਾਰਡ ਦੀ ਐਮਬੈਜ਼ਲਮੈਂਟ ਹੋਈ ਹੈ, ਛੱਡਾਂਗੇ ਨਹੀਂ, ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਛੱਡਾਂਗੇ।
ਸੋ ਇਸ ਦੇ ਵਿੱਚ ਹੋਰ ਵੀ ਜਿਹੜਾ ਕੁਝ ਜਾਂਚ ਦੇ ਵਿੱਚ ਪਤਾ ਲੱਗਿਆ, ਕੋਈ ਹੋਰ ਖੁਲਾਸੇ ਹੋਏ ਨੇ ਹੋਰ?
ਨਹੀਂ, ਹਜੇ ਤਾਂ ਜਾਂਚ ਹੋਣੀ, ਮਤਲਬ ਹਜੇ ਤਾਂ
ਜੀ, ਜਿਵੇਂ ਜਾਂਚ ਕੀਤੀ ਗਈ ਉਸ ਦੇ ਵਿੱਚ ਆਇਆ ਕਿ ਇਹ ਆਪਣੇ ਕਰੀਬੀ ਸਾਥੀ ਨੇ।
ਹਜੇ ਤਾਂ ਸਾਡੀ ਨੋਟਿਸ ਦੇ ਵਿੱਚ ਇਹ ਜਿਹੜਾ ਕੇਸ ਹੈ, ਇਹ ਕੱਲ ਤਾਂ ਹਾਈਲਾਈਟ ਹੋਇਆ ਜਦੋਂ ਸਕੂਲ ਦੇ ਵਿੱਚ ਪੜ੍ਹਦੇ ਜਿਹੜੇ ਉਹ ਬੱਚੇ ਸੀ, ਜਿਹੜੇ ਅੱਜ ਬਜ਼ੁਰਗ ਹੋ ਚੁੱਕੇ ਆ, ਜਦੋਂ ਉਹਨਾਂ ਨੇ ਜਾ ਕੇ ਇਹ ਮੈਟਰ ਨੂੰ ਹਾਈਲਾਈਟ ਕੀਤਾ। ਉਸ ਤੋਂ ਬਾਅਦ ਚੋਂ ਇਹ ਜਿਹੜਾ ਐਸਐਸਪੀ ਸੀ, ਉਹਨੇ ਇਹਨੂੰ ਫਾਇਦਾ ਦੇਣ ਦੇ ਚੱਕਰ 'ਚ ਨੋਟਿਸ ਕਰਤਾ, ਸੰਮਣ ਕਰਤਾ। ਸਾਡੇ ਤਾਂ ਹੁਣੇ ਤਾਂ, ਪਰ ਹੁਣੇ ਜਿਹੜਾ ਬਹੁਤ ਕਰੋੜੀ ਘੁਟਾਲਾ ਤਾਂ ਹੋਇਆ ਨਾ, ਹੁਣ ਇਹ ਘੁਟਾਲਾ ਆ ਇਲੈਕਸ਼ਨ ਤੋਂ ਬਾਅਦ ਚੋਂ ਇਹਦਾ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਦਿਆ।
ਸਰ, ਕਿਵੇਂ ਦੇਖਦੇ ਹੋ, 2400 ਕਰੋੜ ਅਮਾਉਂਟ ਘੱਟ ਨਹੀਂ ਹੁੰਦੀ, ਬਹੁਤ ਵੱਡਾ ਘੁਟਾਲਾ ਇਸ ਦੇ ਵਿੱਚ ਨਜ਼ਰ ਆ ਰਿਹਾ।
ਤੇ ਦੇਖੋ ਨਾ ਤੁਸੀਂ ਇਹ ਵੀ ਕਾਂਗਰਸ ਦਾ ਰਾਜ ਹੋਵੇ ਪੁਰਾਣਾ ਤੇ ਉਹਦੇ ਵਿੱਚੋਂ ਰਿਕਾਰਡ ਹੀ ਗਾਇਬ ਹੋ ਜਾਵੇ, ਰਿਕਾਰਡ ਹੀ ਨਾ ਲੱਭ ਰਿਹਾ ਹੋਵੇ, ਤੇ ਜਦੋਂ ਸਾਰਿਆਂ ਨੂੰ ਪੁੱਛਿਆ ਰਿਕਾਰਡ ਕਿੱਥੇ ਹੈ, ਪਤਾ ਕਰਵਾਇਆ, ਉਹ ਇੱਕ ਦੂਜੇ ਦੇ ਉੱਤੇ ਸਿੱਟ ਰਹੇ ਨੇ। ਉਹ ਕਹਿੰਦਾ ਜੀ ਮੈਨੂੰ ਨਹੀਂ ਪਤਾ, ਇਹਨੂੰ ਪਤਾ, ਇਹਨੂੰ ਨਹੀਂ ਪਤਾ, ਇਹਨੂੰ ਪਤਾ। ਜਿਹੜੇ ਇੱਕ ਦੂਜੇ ਤੇ ਗੱਲਾਂ ਸਿੱਟ ਰਹੇ ਨੇ ਅੱਜ ਦੀ ਤਰੀਕ 'ਚ, ਉਹ ਸਾਰੇ ਦੇ ਸਾਰੇ ਇਸ ਕੇਸ ਦੇ ਵਿੱਚ 100% ਦੇਖ ਲਿਓ ਵਿੱਚ ਫਸਣਗੇ।
ਲੱਗਦਾ ਵੱਡੇ ਵੱਡੇ ਅਧਿਕਾਰੀ ਵੀ ਇਸ ਦੇ ਵਿੱਚ ਸ਼ਾਮਲ ਹੋਣਗੇ।
ਮੈਨੂੰ ਲੱਗਦਾ ਜੀ ਇਹ ਤਾਂ ਵੱਡੇ ਵੱਡੇ ਮਗਰਮੱਛ ਇਹਦੇ 'ਚ ਲਿਪਟ ਜਾਣੇ ਨੇ ਔਰ ਇਹਦੀ ਜਿਹੜੇ ਤਾਰ ਨੇ ਇਹ ਮੈਨੂੰ ਲੱਗਦਾ ਕਾਂਗਰਸ ਦੇ ਕਈ ਵੱਡੇ ਲੀਡਰਾਂ ਨਾਲ ਜਾ ਕੇ ਜੁੜਨਗੇ।
ਤੇ ਸਰ, ਇੱਕ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਸੀ ਕਿ ਸੰਜੀਵ ਅਰੋੜਾ ਨੂੰ ਵੋਟ ਨਾ ਪਾਓ, ਹੋਰ ਜਿਹਨੂੰ ਮਰਜ਼ੀ ਪਾ ਦਿਓ, ਇਸ ਨੂੰ ਕਿਵੇਂ ਦੇਖਦੇ ਹੋ?
ਬੁਖਲਾ ਗਏ ਤਾਂ ਹੈਂਡਸ ਨਾਲ ਗਲਵਜ਼ ਵਾਲੀ ਗੱਲ ਹੈ। ਤਾਂ ਹੁਣ ਮਨਜਿੰਦਰ ਸਿਰਸਾ ਦੇ ਬਿਆਨ ਨੇ ਸਾਰਿਆਂ ਨੂੰ ਜ਼ਾਹਰ ਕਰਤਾ ਕਿ ਅਸੀਂ ਆਪਸ ਦੇ ਵਿੱਚ ਰਲੇ ਹੋਏ ਹਾਂ, ਚੋਰ ਤੇ ਚੋਰ ਮਸੇਰੇ ਭਰਾ ਏ। ਜਿਵੇਂ ਅਸੀਂ ਦੇਸ਼ ਨੂੰ, ਪੰਜਾਬ ਨੂੰ ਪਹਿਲੇ ਦਿਨ ਤੋਂ ਲੁੱਟਦੇ ਆਏ ਸੀ, ਵੀ ਇਹ ਲੁੱਟਣ ਦੀ ਸਾਡੀ ਜਿਹੜੀ ਮਨਸੂਬੇ ਨੇ, ਸਾਡੀ ਮਨਸ਼ਾ ਹੈ, ਉਹਨੂੰ ਤਾਕਤ ਬਖਸ਼ੋ ਵੀ ਸਾਨੂੰ ਜੇ ਉਹ ਸੰਜੀਵ ਅਰੋੜੇ ਦੀ ਥਾਂ ਤੇ ਵੋਟ ਕਿਸੇ ਹੋਰ ਨੂੰ ਪਾ ਦਿਓ, ਤਾਂ ਜੋ ਅਸੀਂ ਫਿਰ ਜਿੱਤ ਕੇ ਲੋਕਾਂ ਦੇ ਹੱਕਾਂ ਤੇ ਡਾਕੇ ਮਾਰ ਕੇ ਫਿਰ ਅਸੀਂ ਇਹ ਰਲ ਮਿਲ ਕੇ ਆ ਬਹੁਤ ਕਰੋੜੀ ਘੁਟਾਲੇ ਨੇ ਜਿਹੜੇ ਕਰੀਏ। ਇਹੀ ਮਨਸ਼ਾ, ਹੋਰ ਕਾਹਤੋਂ? ਸੋ ਇਸ ਕਰਕੇ ਮੈਂ ਇਸ ਗੱਲ ਨੂੰ ਜਾਣੀ ਕਿ ਮਾੜੀ ਕਹਿਣਾ, ਉਹਨਾਂ ਨੂੰ ਇਹੋ ਜਿਹਾ ਬਿਆਨ ਦੇਣਾ ਨਹੀਂ ਚਾਹੀਦਾ।
ਸੋ aam aadmi party ਦੇ ਵੱਲੋਂ ਹਲਕਾ ਪੱਛਮੀ ਦੇ ਵਿੱਚ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ, ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਸ਼ਾਨਦਾਰ ਰਿਸਪੌਂਸ ਹੈ। ਲੋਕ ਪੋਜ਼ਿਟਿਵਿਟੀ ਨੂੰ ਵੋਟ ਪਾ ਰਹੇ ਨੇ, ਲੋਕ ਆਪਣੇ ਏਰੀਏ ਦੀ ਡਿਵੈਲਪਮੈਂਟ ਦੇ ਲਈ ਵੋਟ ਪਾ ਰਹੇ ਨੇ। ਸੰਜੀਵ ਅਰੋੜਾ ਜੀ ਨੇ ਕੰਮ ਵੀ ਬਹੁਤ ਕੀਤੇ ਨੇ ਲੁਧਿਆਣੇ ਦੇ ਬਤੌਰ ਮੈਂਬਰ ਪਾਰਲੀਮੈਂਟ ਹੁੰਦੇ ਵੀ। ਸੋ ਜੇਕਰ ਉਹ ਜਿੱਤ ਕੇ ਉਰੋਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦੇ ਨੇ ਤਾਂ 100% ਲੁਧਿਆਣਾ ਪੱਛਮੀ ਦਾ ਵਿਕਾਸ ਹੈ ਜਿਹੜਾ ਉਹ ਬੜੇ ਵੱਡੇ ਯੁੱਧ ਸਤਰ ਤੇ ਹੋਊਗਾ।
ਬਹੁਤ ਬਹੁਤ ਧੰਨਵਾਦ ਸਰ। ਸੋ ਬਿਲਕੁਲ ਇਹ ਸੀ ਸਾਡੇ ਨਾਲ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਜੀ, ਜਿਨ੍ਹਾਂ ਨੇ ਦੱਸਿਆ ਕਿ ਵਿਜੀਲੈਂਸ ਦੇ ਬਿਊਰੋ ਜਿਹੜੇ ਨੇ ਐਸਐਸਪੀ ਨੂੰ ਜਿਹੜਾ ਸਸਪੈਂਡ ਕੀਤਾ ਗਿਆ, ਉਸ ਦੇ ਵਿੱਚ ਜਿਹੜੀ ਹੈ ਜਾਂਚ ਕਰਕੇ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਏਗਾ। ਲੁਧਿਆਣਾ ਤੋਂ ਕੈਮਰਾ ਪਰਸਨ ਵਿਪਨ ਬੱਸੀ ਦੇ ਨਾਲ ਦੀਪਕ ਕਤਿਆਲ, the city headlines.